ਤੇ ਪਹਿਲਾਂ ਤਾਂ ਜਿਹੜਾ ਅਰਜਨ ਪੰਜ ਸੌ ਪਚਵੰਜਾ ਡੀ ਆਈ, ਇਹ ਕਿਹੜਾ ਮਾਡਲ ਆ ਬਾਈ?
ਇਹ ਵੀਰੇ ਦੋ ਹਜ਼ਾਰ ਦਸ ਮਾਡਲ ਆ ਜੀ।
ਠੀਕ ਹੈ ਜੀ।
ਹਾਂ, ਪੰਜਾਬ ਨੰਬਰ ਹੈ।
ਦੋ ਹਜ਼ਾਰ ਦਸ ਮਾਡਲ ਆ, ਨੰਬਰ ਪੰਜਾਬ ਆ।
ਹਾਂ, ਪੰਜਾਬ ਆ ਵੀ ਪੀ ਵੀ ਸੱਤ।
ਠੀਕ ਆ ਬਾਈ।
ਹਾਂ, ਪੰਜਾਬ ਦਾ ਨੰਬਰ ਆ। ਇਹਦੇ ਵਿੱਚ ਬਾਈ ਇੱਕ ਗੁਣ ਹੋਰ ਆ ਵੀ ਇਹਦੀ ਜਿਹੜੀ ਮੰਨ ਲਾ ਕਾਪੀ ਚਿੱਪ ਵਾਲੀ ਕਾਪੀ ਆ, ਜਿਹੜੀ ਇਹਦੀ ਪਾਸਿੰਗ ਆ ਦੋ ਹਜ਼ਾਰ ਚੌਂਤੀ ਤੱਕ ਪਾਸਿੰਗ ਪਈ ਆ ਇਹਦੀ ਟਰੈਕਟਰ ਦੀ।
ਠੀਕ ਆ ਜੀ। ਠੀਕ ਹੈ ਜੀ। ਫਿਰ ਇਹ ਨਾਂ ਵੀ ਹੋ ਜਾਊਗਾ ਕਿਸੇ ਦੇ
ਨਾ ਬਾਈ ਵੀਹ ਹਜ਼ਾਰ ਦਾ ਵੱਟਾ, ਵੀਹ ਹਜ਼ਾਰ ਦੀ ਪਾਸਿੰਗ ਹੀ ਵੱਧ ਆ ਟਰੈਕਟਰ ਦੀ।
ਠੀਕ ਆ ਬਾਈ।
ਵੀਹ ਹਜ਼ਾਰ ਦਾ ਤਾਂ ਕਾਗਜ਼ਾਂ ਦਾ ਵੱਟਾ ਕੱਲਾ ਇਹਦਾ।
ਕਾਗਜ਼ਾਂ ਦਾ
ਦੋ ਹਜ਼ਾਰ ਚੌਂਤੀ ਤੱਕ ਪਾਸਿੰਗ ਪਈ ਆ ਟਰੈਕਟਰ ਦੀ।
ਹਜੇ ਚੌਂਤੀ ਤਾਈਂ ਪਾਸਿੰਗ ਹੈਗੀ ਆ।
ਹਾਂ, ਪਾਸਿੰਗ ਚੌਂਤੀ ਤੱਕ ਪਈ ਆ ਇਹਦੀ।
ਠੀਕ ਆ ਬਾਈ।
ਬੰਦੇ ਪਹਿਲੇ ਘਰ ਦਾ ਨਗਦ ਕੈਸ਼ ਆ।
ਠੀਕ ਹੈ ਜੀ।
ਹਾਂ, ਰੰਗ ਪੇਂਟ ਦੀ ਬਾਈ ਸਾਰਾ ਰੀਨਲ ਆ, ਗਾਰੰਟੀ ਆਪਣੀ ਪੂਰੀ, ਬੈਂਪਰ ਤੱਕ ਵੀ ਰੀਨਲ ਪਿਆ ਰੰਗ ਜੀ।
ਗੱਲ ਕਰੀਏ ਇਹਦੇ ਰੰਗ ਪੇਂਟ ਦੀ ਬਾਈ। ਠੀਕ ਆ, tractor ਸਾਰਾ ਰੀਨ ਵਾਲਾ।
ਹਾਂ, ਆ ਵੇਲਾ ਚੈੱਕ ਕਰਾ ਦੇ ਕੈਮਰਾ ਮਾਰ ਕੇ, ਸਾਰਾ tractor ਓਕੇ ਆ ਰੰਗ ਰੂਪ ਦਾ ਪੂਰਾ, ਬਾਡੀ ਲਾਈਨ ਦਾ ਰੰਗ ਬਹੁਤ ਪਿਆ tractor ਦਾ।
ਠੀਕ ਹੈ ਜੀ।
ਤੇ ਮੂਹਰਲੇ ਟਾਇਰਾਂ ਦੀ ਗੱਲ ਕਰਕੇ ਬਾਈ, ਮੂਹਰਲੇ ਟਾਇਰ ਇਹਦੇ ਵੱਡੇ ਪਾਏ ਵੇ ਆ ਛੇ ਪੰਜਾਹ ਸੋਲਾਂ ਦੇ, ਐਮ ਆਰ ਐਫ ਕੰਪਨੀ ਦੇ ਨੱਬੇ ਪੈਸੇ ਟਾਇਰ।
ਟਾਇਰਾਂ ਦੀ ਹਾਂ ਠੀਕ ਆ।
ਮਗਰਲੇ ਟਾਇਰਾਂ ਦੀ ਗੱਲ ਕਰਕੇ ਜੇਕੇ ਸੋਨਾ ਇੱਕ, ਜੇਕੇ ਸੋਨਾ ਇੱਕ ਦੇ ਟਾਇਰ ਹੈਗਾ ਸੱਤਰ ਪੈਸੇ ਬਾਈ, ਪੂਰੇ ਖਰੀ ਜੋੜੀ ਸੱਤਰ ਪੈਸੇ ਆ।
ਠੀਕ ਆ। ਠੀਕ ਆ ਬਾਈ। ਠੀਕ ਆ, ਵੇਟ ਵੂਟਾ ਨਾਲ ਦੇ ਸਭ ਕੁਛ।
ਹਾਂ, ਸਾਰਾ ਕੁਝ ਨਾਲ ਆਪਾਂ ਹੀ ਦੇ ਦਾਂਗੇ ਬਾਈ। ਸਮਾਨ ਵੇਖ ਲੈ ਵੀ ਪੂਰਾ tractor ਨਾਲ ਲੱਗਿਆ ਵੀ, ਆਹ ਅਲਕਾਂ ਵਗੈਰਾ, ਡੰਡੇ ਮਾਰਨ ਵਾਲੇ ਸਾਰਾ ਕੁਝ ਨਾਲ, ਏਜੰਸੀ ਦਾ ਸਮਾਨ ਜਿਵੇਂ ਹੈਗਾ। ਹੁੱਕ ਵਗੈਰਾ ਚੈੱਕ ਕਰਾ ਦੇ ਕੈਮਰਾ ਮਾਰ ਕੇ, ਪੂਰੀ ਸਾਫ਼ ਹੁੱਕ ਪਈ ਆ ਨਾਲ ਦੀ tractor ਦੀ।
ਠੀਕ ਆ। ਇਹ ਆਈਂ ਦਿਓਗੇ ਡੰਡਾ ਫੱਟੀ ਛਤਰੀ ਸਾਰਾ ਸਮਾਨ?
ਆਈ ਆਈ ਬਾਈ ਸਾਰਾ ਕੁਝ ਆਪਾਂ ਜੋ ਸਮਾਨ ਲੱਗਾ, ਡੰਡਾ ਫੱਟੀ ਛਤਰੀ ਸਾਰਾ ਕੁਝ ਆਈ ਦਵਾਂਗੇ।
ਠੀਕ ਆ ਬਾਈ।
ਪੂਰੀ ਆਪਣੀ ਇੰਜਨ ਗੇਅਰ ਦੀ ਗਾਰੰਟੀ, ਮੈਕੋ ਪੰਪ, ਮੈਕੋ ਪੰਪ ਚ ਆ ਵੀਰੇ।
ਠੀਕ ਆ। ਠੀਕ ਆ ਬਾਈ।
ਹਾਂ, ਕਾਪੀ ਦਾ ਆਪਾਂ ਫੇਰ ਬੋਲਦੇ ਵੀਹ ਹਜ਼ਾਰ ਦਾ ਵੱਟਾ ਵੈਲਡਡ ਦਾ ਹੀ ਆ ਕੱਲੀ ਦਾ, ਦੋ ਹਜ਼ਾਰ ਚੌਂਤੀ ਤੱਕ ਵੈਲਡਡ ਪਈ ਆ ਕਾਪੀ ਦੀ ਪਾਸ ਆ।
ਠੀਕ ਆ ਵੀ ਪਾਸ ਆ ਜਿਹੜਾ। ਠੀਕ ਆ, ਗੱਲ ਕਰਦੇ ਹੁਣ ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਤਾਂ ਵੀਰੇ ਆਪਣਾ ਮੁੱਲ ਲਾਇਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ।
ਠੀਕ ਆ।
ਤੇ ਦੂਜੀ ਗੱਲ ਆਪਾਂ ਕਰਕੇ ਆਪਣੇ ਟਰੈਕਟਰਾਂ ਦੀਆਂ ਬਈ ਸਰਵਿਸਾਂ ਨਵੀਆਂ ਹੋਈਆਂ ਹੁੰਦੀਆਂ, ਡੀਜ਼ਲ ਫਿਲਟਰ, ਮੁਗਲੈਲ ਫਿਲਟਰ, ਸਰਵਿਸ ਸਾਰੀ ਨਵੀਂ ਹੁੰਦੀ ਆ tractor ਦੀ ਆਪਣੀ।
ਠੀਕ ਆ ਬਾਈ। ਵੀ ਵੀ ਜਾ ਕੇ ਜੋੜਨਾ ਹੀ ਆ, ਕੋਈ ਕੰਮ ਕਰਾਉਣ ਦੀ ਲੋੜ ਨਹੀਂ।
ਜਾ ਕੇ ਕੰਮ ਲੈਣਾ ਇੱਕ ਵਾਰੀ ਆ ਚੈੱਕ ਵੀ ਕਰਾ ਦੇ ਮੇਰਾ ਭਰਾ ਸਰਵਿਸ ਵੀ ਵਾਕਈ ਨਵੀਆਂ ਸਰਵਿਸਾਂ। ਜਿਹੜੀ ਗੱਲ ਕਵਾਂਗੇ ਬਾਈ ਤੇਰੀ ਵੀਡੀਓ ਤੇ ਬੋਲਾਂਗੇ, ਉਹ ਗੱਲ ਨਿਕਲੂਗੀ ਆਪਣੀ। ਆ ਬਾਈ ਮਾਰੀ ਮਾੜਾ ਜਿਹਾ ਕੈਮਰਾ ਯਾਰ, ਆ ਵੇਖ ਲਾ, ਸਰਵਿਸ ਹੋ ਕੇ tractor ਇੱਕ ਘੰਟਾ ਚੱਲਿਆ ਜੀ।
ਹੂੰ ਠੀਕ ਆ ਬਾਈ।
ਹਾਂ, ਨਵੀਆਂ ਸਰਵਿਸਾਂ ਸਾਰੀਆਂ ਟਰੈਕਟਰਾਂ ਦੀਆਂ। ਇੰਜਨ ਗੇਅਰ ਦੀ ਆਪਣੀ ਬਾਈ ਫੁੱਲ ਗਾਰੰਟੀ ਹੋਊਗੀ, ਕਾਗਜ਼ਾਂ ਕਾਗਜ਼ਾਂ ਪੱਤਰਾਂ ਦੀ ਵੀ।
ਅਗਲਾ ਵਾਹ ਕੇ ਚਲਾ ਕੇ ਲੈ ਜੇ। ਹੈਂ,
ਵਾਹ ਕੇ ਲੈ ਜੇ, ਮੈਨੂੰ ਕੋਈ ਚੱਕਰ ਹੀ ਨਹੀਂ ਬਾਈ ਯਾਰ।
ਠੀਕ ਆ। ਡਿਮਾਂਡ ਹੈਗੀ ਆ ਤਿੰਨ ਲੱਖ ਪਚਾਸੀ ਹਜ਼ਾਰ, ਜਿਹੜਾ ਕਰਕੇ ਆਇਆ ਵੀਡੀਓ ਸ਼ੇਅਰ।
ਹਾਂ, ਜੇ ਭਰਾ ਤੇਰੀ ਵੀਡੀਓ ਤੇ ਆਪਣੇ ਕੋਲੇ ਗਾਹਕ ਪਹੁੰਚਦਾ, ਤੇਰੇ ਮੂੰਹ ਨੂੰ ਡਿਸਕਾਊਂਟ ਆ ਵੀ ਚੱਲ ਤੂੰ ਆਪਣੇ ਕੋਲੇ ਚੱਲ ਕੇ ਆਉਣਾ ਹੈ, ਤੇਰੇ ਮੂੰਹ ਨੂੰ ਡਿਸਕਾਊਂਟ ਇੱਥੇ ਹੀ ਦੇ ਦਾਂਗੇ, ਘਰੇ ਆਏ ਗਾਹਕ ਨੂੰ ਦੇ ਕੇ ਡਿਸਕਾਊਂਟ।
ਹਾਂਜੀ। ਠੀਕ ਆ। ਹਾਂਜੀ ਹਾਂਜੀ। ਨਹੀਂ ਨਹੀਂ, ਇਹ ਇੱਥੇ ਹੀ ਦੱਸ ਦਿਓ।
ਤੂੰ ਦੱਸ ਦੇ ਜਿਵੇਂ ਕਹੇਗਾ ਉਵੇਂ ਕਰ ਲੈਂਦੇ ਜਾ।
ਨਹੀਂ ਨਹੀਂ, ਵੀਡੀਓ 'ਚ ਵੀਡੀਓ 'ਚ ਹੀ ਦੱਸ ਦਿਓ।
ਵੀਡੀਓ ਤੇ ਡਿਸਕਾਊਂਟ ਦੇ ਦੇਗੇ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ tractor ਦੇ ਦਾਂਗੇ ਜਾ ਤੇਰੇ ਮੂੰਹ ਨੂੰ।
ਹਾਂ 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 ਨਹੀਂ, ਚਲੋ।
ਹਾਂ ਨਾ ਹੀ ਆ।